ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੀ ਇੱਕ ਨਵਾਂ ਵਲੌਗ ਆਇਆ ਹੈ ਜੋ ਕਿ ਕਾਫੀ ਚਰਚਾ ਵਿੱਚ ਚੱਲ ਰਿਹਾ ਹੈ। ਗੱਲ ਕਰ ਰਹੇ ਹਾਂ ਮਸ਼ਹੂਰ YouTube ਜੋੜੀ Deep Matharu ਅਤੇ ਉਸ ਦੀ ਪਤਨੀ Sandeep ਦੀ। ਤੁਸੀਂ ਵੀ ਉਹਨਾਂ ਨੂੰ ਜ਼ਰੂਰ ਜਾਣਦੇ ਹੋਵੋਗੇ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਇਹ ਜੋੜਾ ਸੋਸ਼ਲ ਮੀਡੀਆ ਤੇ ਹੋ ਰਹੇ ਵਿਵਾਦਾਂ ਕਰਕੇ ਖਬਰਾਂ ਵਿੱਚ ਰਹਿ ਚੁੱਕਾ ਹੈ। ਪਰ ਹੁਣ ਲੱਗਦਾ ਹੈ ਕਿ ਉਹ ਸਾਰੇ ਗਿਲੇ ਸ਼ਿਕਵੇ ਮੁੱਕ ਗਏ ਨੇ। Sandeep ਹੁਣ ਵਾਪਸ ਆਪਣੇ ਸਹੁਰੇ ਘਰ ਆ ਚੁੱਕੀ ਹੈ ਅਤੇ ਕੁਝ ਸਮਾਂ ਪਹਿਲਾਂ ਹੀ ਇੱਕ ਵਲੌਗ ਰਾਹੀਂ ਦੱਸਿਆ ਗਿਆ ਕਿ ਉਹ ਆਪਣੇ ਛੱਤ ਉੱਤੇ ਇੱਕ ਨਵੀਂ ਰਸੋਈ ਬਣਾਉਣ ਦੀ ਸ਼ੁਰੂਆਤ ਕਰ ਰਹੇ ਨੇ। ਇਹ ਗੱਲ ਸੁਣਦਿਆਂ ਹੀ ਲੋਕਾਂ ਨੇ ਅੰਦਾਜ਼ੇ ਲਗਾਉਣੇ ਸ਼ੁਰੂ ਕਰ ਦਿੱਤੇ ਕਿ ਰਸੋਈ Sandeep ਨੇ ਆਪਣੇ ਸੱਸ ਸਹੁਰੇ ਤੋਂ ਵੱਖ ਹੋਣ ਲਈ ਬਣਾਈ ਹੈ। ਪਰ ਫਿਰ Deep Matharu ਨੇ Live ਆ ਕੇ ਸਾਫ਼ ਕਰ ਦਿੱਤਾ। ਉਹ ਕਹਿੰਦਾ ਹੈ ਕਿ ਜੋ ਪਹਿਲਾਂ ਰਸੋਈ ਸੀ ਉਹ ਕਾਫੀ ਛੋਟੀ ਸੀ, ਜਿੱਥੇ ਗਰਮੀ ਵਿੱਚ ਕੰਮ ਕਰਨਾ ਬਹੁਤ ਔਖਾ ਸੀ। ਛੱਤ ਉੱਤੇ ਖਾਲੀ ਥਾਂ ਸੀ ਤਾਂ ਅਸੀਂ ਸੋਚਿਆ ਕਿ ਨਵੀਂ ਰਸੋਈ ਉੱਥੇ ਬਣਾਈ ਜਾਵੇ ਤਾਂ ਕਿਸੇ ਵੀ ਸਮਾਰੋਹ ਜਾਂ ਪ੍ਰੋਗਰਾਮ ਦੇ ਸਮੇਂ ਔਖਾ ਨਾ ਹੋਵੇ। ਇਸ ਦਾ ਸਾਡੇ ਵੱਖ ਹੋਣ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਉਸਨੇ ਇਹ ਵੀ ਅਪੀਲ ਕੀਤੀ ਕਿ ਕਿਰਪਾ ਕਰਕੇ ਐਵੇਂ ਫਜ਼ੂਲ ਟਿੱਪਣੀਆਂ ਨਾ ਕਰੋ। ਅਸੀਂ ਇੱਕ ਪਰਿਵਾਰ ਵਾਂਗ ਰਹਿ ਰਹੇ ਹਾਂ, ਪਿਆਰ ਅਤੇ ਇੱਜ਼ਤ ਨਾਲ। ਤੇ ਜੋ ਵੀ ਗੱਲਾਂ ਸੋਸ਼ਲ ਮੀਡੀਆ ਤੇ ਫੈਲ ਰਹੀਆਂ ਨੇ, ਉਹਨਾਂ ਨੂੰ ਠੋਕਵਾਂ ਜਵਾਬ ਮਿਲ ਗਿਆ ਹੈ। Sandeep ਵਾਪਸ ਘਰ ਆ ਗਈ ਹੈ, ਦੋਵਾਂ ਮਿਲ ਕੇ ਵਲੌਗ ਬਣਾ ਰਹੇ ਨੇ ਅਤੇ ਵੱਖ ਹੋਣ ਵਾਲੀ ਗੱਲ ਸਿਰਫ ਇੱਕ ਅਫਵਾਹ ਹੈ। ਜੇ ਤੁਸੀਂ ਵੀ ਹਰ ਇੱਕ ਪੰਜਾਬੀ ਵੀਡੀਓ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।